ਸੰਤਾ ਵਿਤੋਰੀਆ ਚ ਗੁਰੂ ਰਵਿਦਾਸ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਵਿਸ਼ੇਸ਼ ਸਮਾਗਮ ਆਯੋਜਿਤ।
ਸਾਨੂੰ ਬੜਾ ਮਾਣ ਹੈ ਨਾ, ਤੇ ਕਹਿੰਦਾ ਵੀ ਹਜ਼ਾਰ ਰੁਪਏ ਦੀ ਮੇਰੀ ਪਰਚੀ ਕੱਟੋ ਤੇ ਪੰਜ ਹਜ਼ਾਰ ਮੈਂ ਤੁਹਾਨੂੰ ਉੱਦਾਂ ਦਊਂਗਾ ਜੀ। ਤਾਂ ਬਹੁਤ ਸਾਰਾ ਮਾਣ ਹੈ, ਉਹਨਾਂ ਨੂੰ ਵੀ ਅਸੀਂ ਸੱਦਦੇ ਹਾਂ। ਆਓ ਪੰਡਾਲ ਸਟੇਜ ਤੇ ਕਮਲਜੀਤ ਜੀ।
ਸਮਾਗਮ ਵਿੱਚ ਡਾਕਟਰ ਨਵਨੀਤ ਜਗਤਪੁਰ ਦਾ ਕੀਤਾ ਗਿਆ ਵਿਸ਼ੇਸ਼ ਸਨਮਾਨ।
ਸੋ ਨਿਰਭੈ। ਮੈਂ ਪਹਿਲਾਂ ਵੀ ਕਿਹਾ ਵੀ ਸਾਡੇ ਸਮਾਜ ਤੋਂ ਪੈਸਿਆਂ ਦੀ ਕਮੀ ਕੋਈ ਨਹੀਂ, ਪੈਸੇ ਬੜੇ ਆ।
ਜੀਵਨ ਸਿੰਘ ਮਾਨ, ਵਿੱਕੀ ਬਹਾਦਰ ਕੇ, ਜੀਵਨ ਬੰਗਾ ਅਤੇ ਸੋਢੀ ਮੱਲ ਨੇ ਕੀਤਾ ਜਸ ਗਾਇਨ।
ਸਾਨੂੰ ਡਿੱਗਿਆਂ ਢੱਠਿਆਂ ਨੂੰ ਉੱਪਰ ਉਠਾਇਆ ਏ, ਸਾਨੂੰ ਡਿੱਗਿਆਂ ਢੱਠਿਆਂ ਨੂੰ ਉੱਪਰ ਉਠਾਇਆ ਏ।
ਜਗਤਪੁਰ ਨਹੀਂ ਨਹੀਂ। ਗਰੀਬਾਂ ਦੇ ਹਮਦਰਦ, ਸਮੁੱਚੀ ਮਾਨਵਤਾ ਦੇ ਮਸੀਹਾ ਸਾਹਿਬੇ ਕਮਾਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਗੁਰਪੁਰਬ ਸੰਤਾ ਵਿਤੋਰੀਆ ਵਿਖੇ ਸ੍ਰੀ ਗੁਰੂ ਰਵਿਦਾਸ ਟੈਂਪਲ ਰਿਜੋਮੇਲੀਆ ਵਿਖੇ ਬੜੀ ਸ਼ਰਧਾ ਤੇ ਭਾਰੀ ਉਤਸ਼ਾਹ ਨਾਲ ਮਨਾਇਆ ਗਿਆ। ਅੰਮ੍ਰਿਤਬਾਣੀ ਸਤਿਗੁਰੂ ਰਵਿਦਾਸ ਜੀ ਦੇ ਅਖੰਡ ਜਾਪ ਉਪਰੰਤ ਸਮਾਗਮ ਵਿੱਚ ITALY ਦੇ ਪ੍ਰਸਿੱਧ ਕੀਰਤਨੀਏ ਜੀਵਨ ਸਿੰਘ ਮਾਨ ਨੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੀ ਵਿਆਖਿਆ ਅਤੇ ਰਸਭਿੰਨਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਭਾਰਤ ਤੋਂ ਉਚੇਚੇ ਤੌਰ ਤੇ ਪਹੁੰਚੇ ਮਿਸ਼ਨਰੀ ਗਾਇਕ ਵਿੱਕੀ ਬਹਾਦਰ ਕੇ ਨੇ ਆਪਣੇ ਕ੍ਰਾਂਤੀਕਾਰੀ ਗੀਤਾਂ ਰਾਹੀਂ ਸੰਗਤਾਂ ਵਿੱਚ ਨਿਵੇਕਲਾ ਜੋਸ਼ ਅਤੇ ਉਤਸ਼ਾਹ ਪੈਦਾ ਕੀਤਾ। ਇਹਨਾਂ ਤੋਂ ਇਲਾਵਾ ਕਮੇਟੀ ਮੈਂਬਰ ਤੇ ਗਾਇਕ ਜੀਵਨ ਬੰਗਾ, ਕੁਮਾਰ ITALY ਅਤੇ ਸੋਢੀ ਮੱਲ ਨੇ ਵੀ ਆਪੋ ਆਪਣੇ ਸ਼ਬਦਾਂ ਦੇ ਨਾਲ ਹਾਜ਼ਰੀ ਲਗਵਾਈ। ਕਮੇਟੀ ਵੱਲੋਂ ਜਿੱਥੇ ਆਈਆਂ ਸ਼ਖਸੀਅਤਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ, ਉੱਥੇ ਹੀ ITALY ਵਿੱਚ ਪਾਰਮਾ ਯੂਨੀਵਰਸਿਟੀ ਵੱਲੋਂ ਡਾਕਟਰ ਦੀ ਉਪਾਧੀ ਦੇ ਨਾਲ ਸਨਮਾਨਿਤ ਨਵਦੀਪ ਸਿੰਘ ਜਗਤਪੁਰ ਨੂੰ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਕਮੇਟੀ ਪ੍ਰਧਾਨ ਸ਼ਿੰਗਾਰਾ ਸਿੰਘ ਮੱਲ ਨੇ ਕਿਹਾ ਕਿ ਉਹ ਜਲਦੀ ਹੀ ਰਜਮੋਲੀਆ ਵਿੱਚ ਗੁਰੂ ਘਰ ਦੀ ਬਿਲਡਿੰਗ ਖਰੀਦ ਕੇ ਸੰਗਤਾਂ ਦੇ ਰੂਬਰੂ ਕਰਨਗੇ। ਉਹਨਾਂ ਸੰਗਤਾਂ ਨੂੰ ਅਪੀਲ ਕੀਤੀ ਕਿ ਇਸ ਕਾਰਜ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਗੁਰੂ ਪੁਰਬ ਮਨਾਉਣ ਲਈ ਕਮੇਟੀ ਦੀ ਸ਼ਲਾਘਾ ਵੀ ਕੀਤੀ।
ਅਸੀਂ ਮਾਈਕ ਦੇ ਵਿੱਚ ਗੱਲ ਨਹੀਂ ਕਹਿੰਦੇ, ਸਾਧ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧਬ ਮਖੀਰਾ। ਅਸੀਂ ਗਰਾਊਂਡ ਲੈਵਲ ਤੇ ਕੰਮ ਕਰਨਾ ਪਹਿਲਾਂ ਵੀ ਕੀਤਾ, ਕਰਾਂਗੇ। ਗੁਰੂ ਰਵਿਦਾਸ ਮਹਾਰਾਜ ਦੀ ਹਜ਼ੂਰੀ 'ਚ ਕਹਿੰਦੇ ਅਸੀਂ, ਸਾਡਾ ਕੰਮ ਆ ਕਮੇਟੀਆਂ ਨੂੰ ਮਿਲਾਉਣਾ, ਸੰਗਤ ਨੂੰ ਮਿਲਾਉਣਾ, ਪਾੜਨਾ ਨਹੀਂ ਹੈਗਾ। ਸਾਡਾ ਮਕਸਦ ਹੈ, ਸਾਡੀ ਲੜਾਈ ਜਿਹੜੀ ਮਾਨ ਸਨਮਾਨ ਦੀ ਹੈ, ਕਿਸੇ ਗ੍ਰੰਥਾਂ ਨਾਲ ਸਾਡੀ ਲੜਾਈ ਨਹੀਂ ਹੈਗੀ। ਜੇਕਰ ਅਸੀਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਕਹਿੰਦੇ ਆ, ਸਾਡੇ ਸਤਿਕਾਰਯੋਗ ਮਲਪੁਰੀਆ ਜੀ, ਸੰਗਾ ਮਲਪੁਰੀਆ ਜੀ, ਸੰਗਾ ਰਸਨੀ ਖੜੇ ਹੋਏ ਮਾੜਿਆ ਪੱਪੂ ਭਾਈ।